ਦੇਖੋ ਬੱਚਿਓ, ਤੁਹਾਡੀ ਕਿੰਨੀ ਛੋਟੀ ਉਮਰ ਹੈ। ਤੁਸੀਂ ਐਕਟਿਵਾ ਦੇ ਉੱਪਰ, ਇੱਕ ਐਕਟਿਵਾ ਦੇ ਉੱਪਰ ਚਾਰ ਬੱਚੇ ਬੈਠ ਕੇ ਐਕਟਿਵਾ ਚਲਾ ਰਹੇ ਹੋ। ਤੁਹਾਡੀ ਉਮਰ ਵੀ ਛੋਟੀ ਹੈ, ਜਦ ਕਿ ਤੁਹਾਨੂੰ ਪਹਿਲਾਂ ਸਮਝਾਇਆ ਗਿਆ ਹੈ ਕਿ ਕੋਈ ਵੀ ਵਿਅਕਤੀ ਧਾਰਾ ਇੱਕ ਸੌ ਨੜਿੰਨਵੇਂ ਏ ਤੇ ਬੀ ਦੇ ਤਹਿਤ ਕੋਈ ਵੀ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਬੱਚਾ ਜਿਹੜਾ ਟੂ ਵੀਲਰ ਜਾਂ ਫੋਰ ਵੀਲਰ ਨਹੀਂ ਚਲਾ ਸਕਦਾ, ਤੇ ਤੁਸੀਂ ਟੂ ਵੀਲਰ ਦੇ ਉੱਪਰ ਚਾਰ ਵਿਅਕਤੀ ਬੈਠੇ ਹੋ। ਬੋਲੋ, ਹੁਣ ਜਿਹਦੇ ਨਾਂ ਤੇ ਆਰਸੀ ਹੈ ਉੱਤੇ ਮੁਕੱਦਮਾ ਦਰਜ ਹੋਊਗਾ, ਤਿੰਨ ਸਾਲ ਦੀ ਕੈਦ ਹੋਊਗੀ ਤੇ ਜਿਹੜੇ ਪੱਚੀ ਹਜ਼ਾਰ ਰੁਪਈਆ ਜੁਰਮਾਨਾ ਹੋਊ। ਹੁਣ ਤੁਸੀਂ ਮਾਫੀਆ ਮੰਗ ਰਹੇ ਹੋ, ਕਹਿ ਰਹੇ ਹੋ ਅੱਗੇ ਤੋਂ ਨਹੀਂ ਕਰਦੇ। ਦੱਸੋ ਹੁਣ ਕੀ ਕੀਤਾ ਜਾਵੇ ਤੁਹਾਡੇ ਨਾਲ? ਉੱਚੀ ਬੋਲੋ। ਅੱਗੇ ਤੋਂ ਕਰੋਗੇ? ਅੱਗੇ ਤੋਂ ਇਦਾਂ ਕਰੋਗੇ? ਤੁਸੀਂ ਇਹ ਦੱਸੋ ਕਿ ਅੱਜ ਤੋਂ ਬਾਅਦ ਅਸੀਂ ਜਦ ਤੱਕ ਅਠਾਰਾਂ ਸਾਲ ਦੇ ਨਹੀਂ ਹੋ ਜਾਂਦੇ, ਸਾਡਾ ਲਾਇਸੈਂਸ ਨਹੀਂ ਬਣਦਾ, ਤਦ ਤੱਕ ਅਸੀਂ ਕੋਈ ਟੂ ਵੀਲਰ ਜਾਂ ਫੋਰ ਵੀਲਰ ਨਹੀਂ ਚਲਾਵਾਂਗੇ। ਉੱਚੀ ਬੋਲੋ ਸਾਰੇ। ਪੱਕਾ? ਅੱਜ ਤੋਂ ਬਾਅਦ ਆਪਣੇ ਮਾਂ-ਬਾਪ ਦਾ ਕਹਿਣਾ ਮੰਨੋਗੇ? ਉੱਚੀ ਬੋਲੋ। ਮੰਨੋਗੇ? ਔਰ ਮੈਂ ਇੱਕ ਪ੍ਰੋਮਿਸ ਤੇ ਛੱਡਦਾ ਕਿ ਤੁਸੀਂ ਪੂਰੀ ਉਮਰ ਇਸ ਜਨਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਨਸ਼ੇ ਦਾ ਇਸਤੇਮਾਲ ਨਹੀਂ ਕਰੋਗੇ। ਪੱਕਾ? ਹੱਥ ਖੜੇ ਕਰਕੇ ਦੱਸੋ। ਪ੍ਰੋਮਿਸ? ਅੱਜ ਮੈਂ ਬੱਚਿਓ ਤੁਹਾਨੂੰ ਇੱਕ ਵਾਰੀ ਵਾਰਨਿੰਗ ਦੇ ਕੇ ਛੱਡ ਦੇਣਾ, ਠੀਕ ਹੈ? ਸਾਈਡ ਤੇ ਇੱਕ ਵਾਰੀ ਬੱਚਿਆਂ ਨੂੰ ਜਿਹੜੀ ਵਾਰਨਿੰਗ ਹੈ ਉਹ ਦੇਤੀ ਹੈ। ਪਰ ਹਟ ਜਾਓ ਬੱਚਿਓ, ਬੱਚਿਆਂ ਨੂੰ ਵਾਰਨਿੰਗ ਦੇਤੀ ਹੈ। ਇਹਨਾਂ ਨੇ ਪ੍ਰੋਮਿਸ ਕੀਤਾ ਹੈ ਕਿ ਅਸੀਂ ਪੂਰੀ ਜ਼ਿੰਦਗੀ ਆਪਣੇ ਮਾਂ-ਬਾਪ ਦਾ ਕਹਿਣਾ ਮੰਨਾਂਗੇ ਔਰ ਇਸ ਜਨਮ ਦੇ ਵਿੱਚ ਅਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਨਸ਼ਾ ਨਹੀਂ ਕਰਾਂਗੇ। ਸਾਡਾ ਸਿਰਫ ਕੀ ਹੈ, ਬੱਚਿਆਂ ਨੂੰ ਸਮਝਾਉਣ ਦਾ ਹੀ ਮੋਟਿਵ ਹੈ ਕਿ ਬੱਚੇ ਕਿਸੇ ਤਰੀਕੇ ਨਾਲ ਸਮਝਣ। ਚਲਾਨ ਕਰਨਾ ਸਾਡਾ ਕੋਈ ਮਕਸਦ ਨਹੀਂ ਹੈ। ਸਾਡਾ ਵੱਧ ਤੋਂ ਵੱਧ ਇਹ ਟ੍ਰੈਫਿਕ ਰੂਲਾਂ ਬਾਰੇ ਅਵੇਅਰਨੈਸ ਤੇ ਬੱਚਿਆਂ ਨੂੰ ਸਮਝਾਉਣਾ ਕਿ ਬੱਚੇ ਪਹਿਲਾਂ ਵੀ ਮਾਫੀਆ ਮੰਗ ਰਹੇ ਸੀਗੇ ਕਿ ਸਾਨੂੰ ਮਾਫ ਕੀਤਾ ਜਾਏ। ਮੈਂ ਸਮਝਦਾ, करे गलती मान जाए उसे इंसान कहते हैं, करे गलती ना माने उसे शैतान कहते हैं। ਇਹਨਾਂ ਬੱਚਿਆਂ ਨੇ, ਛੋਟੇ ਬੱਚੇ ਆ, ਉਮਰ ਵੀ ਇਹਨਾਂ ਦੀ ਘੱਟ ਹੈ ਔਰ ਇਹਨਾਂ ਨੇ ਮਾਫੀ ਮੰਗੀ ਹੈ। ਅਸੀਂ ਇਹਨਾਂ ਨੂੰ ਇਹ ਵਾਅਦਾ ਲੈ ਕੇ ਇਹਨਾਂ ਤੋਂ ਕਿ ਅਸੀਂ ਅੱਗੇ ਤੋਂ ਤਾਂ ਜ਼ਿੰਦਗੀ ਇਦਾਂ ਦਾ ਜਿਹੜੇ ਟ੍ਰੈਫਿਕ ਰੂਲਾਂ ਦੀ ਪਾਲਣਾ ਕਰਾਂਗੇ, ਇਸ ਕਰਕੇ ਇਹਨਾਂ ਨੂੰ ਮਾਫ ਕਰਤਾ ਹੈ। ਤੇ ਪਲੀਜ਼ ਮੈਂ ਬਾਕੀ ਵੀ ਪੇਰੈਂਟਸ ਨੂੰ ਬੇਨਤੀ ਕਰਨੀ ਚਾਹੁੰਦਾ, ਹੰਬਲ ਰਿਕੁਐਸਟ ਕਰਨੀ ਚਾਹੁੰਦਾ ਕਿ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੁਰਿੰਦਰ ਲਾਂਬਾ ਜੀ, ਐਸਐਸਪੀ ਹੁਸ਼ਿਆਰਪੁਰ ਜੀ ਨੇ ਇਸ ਕੰਮ ਦੇ ਉੱਪਰ ਬਹੁਤ ਸ਼ਿਕੰਜਾ ਕੱਸਿਆ। ਪਲੀਜ਼ ਸਾਡਾ ਸਾਥ ਦਿਓ ਤਾਂ ਜੋ ਕੋਈ ਕਿਸੇ ਦਾ ਨੁਕਸਾਨ ਵੀ ਨਾ ਹੋਵੇ। ਆਪਣੇ ਬੱਚਿਆਂ ਨੂੰ ਘਰੋਂ ਤੁਰਨ ਲੱਗਿਆਂ ਹੀ ਸਮਝਾ ਕੇ ਭੇਜੋ ਕਿ ਬੱਚਿਓ, ਟੂ ਵੀਲਰ ਦੇ ਉੱਪਰ ਚਾਰ ਜਣੇ ਜਾਂ ਤਿੰਨ ਜਣੇ ਨਾ ਬੈਠੋ, ਐਸਾ ਕਰਕੇ ਆਪਣਾ ਜੀਵਨ ਖਤਰੇ ਵਿੱਚ ਨਾ ਪਾਓ। Thank you ਜੀ।